ਸੋ ਸਾਰਿਆਂ ਨੂੰ ਜੈ ਮਾਤਾ ਦੀ। ਤੁਹਾਡਾ ਆਪਣਾ ਜਾਗਰਣ ਨਿਊ ਏਕਤਾ ਕਲੱਬ ਬਟਾਲਾ ਵੱਲੋਂ ਸਤਾਈਵਾਂ ਜਾਗਰਣ ਜਿਹੜਾ ਕਰਾਇਆ ਜਾ ਰਿਹਾ ਬਟਾਲਾ ਦੇ ਵਿੱਚ। ਤੁਹਾਨੂੰ ਉਡੀਕ ਹੁੰਦੀ ਏ ਕਿ ਜਾਗਰਣ ਦੇ ਵਿੱਚ ਜਾਣਾ ਏ ਤੇ ਮਹਾਮਾਈ ਦਾ ਗੁਣਗਾਨ ਸੁਣਨਾ ਏ। ਸੋ ਇਸ ਵਾਰ ਵੀ ਲੋਕਾਂ ਦੀ ਡਿਮਾਂਡ ਦੇ ਉੱਤੇ ਪੂਨਮ ਦੀਦੀ ਤੇ ਨਾਲ ਦੀ ਨਾਲ ਮਾਸਟਰ ਸਲੀਮ ਬਟਾਲਾ ਦੇ ਵਿੱਚ ਤੁਹਾਡੀ ਡਿਮਾਂਡ ਤੇ ਆ ਰਹੇ ਨੇ। ਇੱਕ ਗੱਲ ਹੋਰ ਦੱਸ ਦਈਏ ਕਿ ਤੁਹਾਡੀ ਕਿਰਪਾ ਦੇ ਨਾਲ ਇੱਕ ਬੜਾ ਵਧੀਆ ਉਪਰਾਲਾ ਕੀਤਾ ਹੈ। ਕਹਿੰਦੇ ਨੇ ਬੱਚੇ ਬੱਚੇ ਜਿਹੜੇ ਨੇ ਉਹ ਪ੍ਰਮਾਤਮਾ ਦਾ ਰੂਪ ਹੁੰਦਾ ਹੈ ਤੇ ਕੰਜਕ ਪੂਜਨ ਵੀ ਜਿਹੜਾ ਕੀਤਾ ਜਾਂਦਾ ਹੈ ਕੰਜਕਾਂ ਦਾ। ਜਦੋਂ ਆਪਾਂ ਨਵਰਾਤੇ ਰੱਖਦੇ ਆ ਤੇ ਕੰਜਕਾਂ ਦਾ ਪੂਜਨ ਵੀ ਕੀਤਾ ਜਾਂਦਾ ਹੈ ਤੇ ਨਾਲ ਦੀ ਨਾਲ ਬੱਚਿਆਂ ਵਾਸਤੇ ਉਪਰਾਲਾ ਕੀਤਾ ਗਿਆ, ਝੂਲੇ ਵੀ ਲਾਏ ਗਏ ਨੇ ਤੇ ਊਠ ਦੀ ਸਵਾਰੀ ਵੀ ਜਿਹੜੀ ਹੈ ਕਰਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸਮੁੱਚੀ ਟੀਮ ਨਿਊ ਏਕਤਾ ਕਲੱਬ ਦੀ ਸਮੁੱਚੀ ਟੀਮ ਖੜੀ ਏ। ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਹਜ਼ਾਰਾਂ ਹੀ ਜਿਹੜੇ ਇਹ ਮਾਤਾ ਰਾਣੀ ਦੇ ਭਗਤ ਨੇ ਉਹ ਬਣੇ ਹੋਏ ਨੇ ਤੇ ਤੁਹਾਡੀ ਕਿਰਪਾ ਦੇ ਨਾਲ ਜਿਹੜਾ ਜਾਗਰਣ ਹਰ ਸਾਲ ਮਨਾਇਆ ਜਾਂਦਾ ਹੈ। ਸਤਾਈਵਾਂ ਜਾਗਰਣ ਆ। ਆਪਾਂ ਸਮੁੱਚੀ ਟੀਮ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਤੇ ਨਾਲ ਦੀ ਨਾਲ ਗੱਲਬਾਤ ਵੀ ਕਰਾਂਗੇ ਕਿ ਕਿੰਨੀ ਕੁ ਕਿਰਪਾ ਹੈ ਮਹਾਮਾਈ ਦੀ। ਕਹਿੰਦੇ ਨੇ ਕਿ ਮਾਤਾ ਰਾਣੀ ਜਦੋਂ ਦਿਆਲ ਹੁੰਦੀ ਏ ਤਾਂ ਬੜੀ ਕਿਰਪਾ ਹੋ ਜਾਂਦੀ ਏ। ਇਹਨਾਂ ਸਾਰੇ ਭਗਤਾਂ ਤੇ ਕਿਰਪਾ ਕੀਤੀ ਹੋਈ ਏ ਮਾਂ ਵੈਸ਼ਨੋ ਨੇ ਕਿਰਪਾ ਕੀਤੀ ਏ। ਹਰ ਸਾਲ ਬੜੇ ਵਿਧੀ ਵਿਧਾਨ ਦੇ ਨਾਲ ਜਿਹੜਾ ਜਾਗਰਣ ਕਰਵਾਉਂਦੇ ਨੇ ਤੇ ਲੋਕ ਵੀ ਜਿਹੜੇ ਨੇ ਉਡੀਕ ਕਰਦੇ ਰਹਿੰਦੇ ਨੇ ਕਿ ਨਿਊ ਏਕਤਾ ਕਲੱਬ ਵਾਲਿਆਂ ਦਾ ਜਾਗਰਣ ਹੋਣਾ ਤੇ ਆਪਾਂ ਉੱਥੇ ਜਾ ਕੇ ਹਾਜ਼ਰੀ ਲਗਾਣੀ ਹੈ। ਆਪਾਂ ਗੱਲਬਾਤ ਕਰਾਂਗੇ, ਪ੍ਰਧਾਨ ਵੀ ਇੱਥੇ ਮੌਜੂਦ ਨੇ ਕੁੰਦਰਾ ਸਾਹਿਬ, ਗੱਲਬਾਤ ਕਰਦੇ ਹਾਂ। ਸੋ ਸਮੁੱਚੀ ਟੀਮ ਨੂੰ ਸਾਡੇ ਵੱਲੋਂ ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਜੀ।
ਨਿਊ ਏਕਤਾ ਕਲੱਬ ਦੇ ਸਤਾਈਵੇਂ ਵਾਰਸ਼ਿਕ ਜਾਗਰਣ ਦੀਆਂ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੀਹ ਤਰੀਕ ਦਿਨ ਸ਼ਨੀਵਾਰ ਨੂੰ ਇਹ ਮਹਾਮਾਈ ਦਾ ਜਾਗਰਣ ਰਾਮਲੀਲਾ ਗਰਾਊਂਡ ਦੇ ਲਾਗੇ ਮੀਆਂ ਮਹੱਲੇ ਚੌਂਕ 'ਚ ਕਰਾਇਆ ਜਾ ਰਿਹਾ, ਮੇਅਰ ਸਾਹਿਬ ਦੀ ਪੈਲੀ 'ਚ। ਅਸੀਂ ਇੱਕ ਮੇਅਰ ਸਾਹਿਬ ਦੇ ਬੜੇ ਧੰਨਵਾਦੀ ਹਾਂ ਕਿ ਹਰ ਸਾਲ ਸਾਨੂੰ ਆਪਣੀ ਪੈਲੀ ਦਿੰਦੇ ਨੇ। ਸੈਕੰਡਲੀ, ਇਹ ਜਾਗਰਣ ਠੀਕ ਸਾਢੇ ਅੱਠ ਵਜੇ ਸ਼ੁਰੂ ਹੋ ਜਾਏਗਾ। ਸਾਡਾ ਜਾਗਰਣ ਇਸ ਵਾਰ ਇੱਕ ਮੰਥ ਲੇਟ ਹੈ, ਥੋੜਾ ਠੰਡ ਦੇ ਕਰਕੇ। ਬਹੁਤ ਠੰਡ ਨਹੀਂ ਹੈ। ਅ, ਅਸੀਂ ਰਾਤੀ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਇੱਥੇ ਪਿਛਲੇ ਇੱਕ ਹਫ਼ਤੇ ਤੋਂ ਕੰਮ ਕਰ ਰਹੇ ਹਾਂ ਤੇ ਸਾਢੇ ਗਿਆਰਾਂ ਸਾਢੇ ਅੱਠ ਤੋਂ ਲੈ ਕੇ ਸਾਢੇ ਗਿਆਰਾਂ ਤੱਕ ਪੂਨਮ ਦੀ ਦਾ ਟਾਈਮ ਰਹੇਗਾ ਤੇ ਸਾਢੇ ਗਿਆਰਾਂ ਵਜੇ ਤੁਹਾਡੇ ਬਾਰ-ਬਾਰ ਡਿਮਾਂਡ ਤੇ ਮਾਸਟਰ ਸਲੀਮ ਜੀ ਆ ਰਹੇ ਨੇ। ਸਾਢੇ ਗਿਆਰਾਂ ਵਜੇ ਮਾਸਟਰ ਸਲੀਮ ਜੀ ਮਹਾਮਾਈ ਦਾ ਗੁਣਗਾਨ ਕਰਨਗੇ ਤੇ ਇਸ ਜਾਗਰਣ ਦੇ ਵਿੱਚ ਸਾਰੀ ਰਾਤ ਅਟੁੱਟ ਲੰਗਰ ਚੱਲੇਗਾ ਤੇ ਇਸ ਜਾਗਰਣ ਦੇ ਵਿੱਚ ਮਹਾਮਾਈ ਦਾ ਭਵਨ
ਜੀ।
ਤੁਹਾਨੂੰ ਦੇਖਣ ਯੋਗ ਹੋਏਗਾ। ਪਲੱਸ ਲਾਈਟ ਜਿਹੜੀ ਹਰ ਸਾਲ ਇੱਕ ਆਕਰਸ਼ਕ ਦਾ ਕੇਂਦਰ ਬਣਦੀ ਹੈ ਨਿਊ ਏਕਤਾ ਕਲੱਬ ਦੇ ਜਾਗਰਣ ਦੀ ਲਾਈਟ, ਉਹ ਤੁਹਾਨੂੰ ਇਸ ਵਾਰ ਪਿਛਲੇ ਸਾਲ ਤੋਂ ਵੀ ਵਧੀਆ ਲਾਈਟ ਦੇਖਣ ਨੂੰ ਮਿਲੇਗੀ। ਮੈਂ ਆਪਣੇ ਪੱਤਰਕਾਰ ਭਰਾਵਾਂ ਨੂੰ ਕਹਾਂਗਾ, ਕੁਛ ਲਾਈਟ ਸਾਡੀ ਚੱਲ ਚੁੱਕੀ ਹੈ ਤੇ ਕੁਛ ਲਾਈਟ ਸਾਡੀ ਕੱਲ੍ਹ ਚੱਲੇਗੀ, ਤੇ ਉਹ ਲਾਈਟ ਵੇਖ ਕੇ ਵੀ ਸ਼ਹਿਰ ਵਾਸੀ, ਇਹ ਸ਼ਹਿਰ ਵਾਸੀ ਇੰਨਾ ਸਹਿਯੋਗ ਕਰਦੇ ਨੇ, ਇੰਨੀ ਹੱਲਾਸ਼ੇਰੀ ਦਿੰਦੇ ਨੇ ਤੇ ਤਦ ਹੀ ਆਪਾਂ ਜਾਗਰਣ ਕਰਾ ਪਾਉਂਦੇ ਹਾਂ।
ਜੀ। ਸੋ ਕੁੰਦਰਾ ਸਾਹਿਬ, ਸਤਾਈਵਾਂ ਜਾਗਰਣ ਆ, ਬੜਾ ਪਿਆਰ ਦਿੱਤਾ, ਸਤਾਈ ਸਾਲ ਜਿਹੜੇ ਹੋ ਗਏ ਨੇ ਜਾਗਰਣ ਨੂੰ ਕਰਵਾਉਂਦਿਆਂ। ਕਹਿੰਦੇ ਪਹਿਲੇ ਸਾਲ ਬੜੀਆਂ ਕਠਿਨਾਈਆਂ ਆਉਂਦੀਆਂ, ਦੂਜੇ ਸਾਲ ਵੀ ਪਤਾ ਲੱਗ ਜਾਂਦਾ। ਮਹਾਮਾਈ ਦੀ ਕਿਰਪਾ ਹੈ, ਕਹਿੰਦੇ ਕਠਿਨਾਈਆਂ ਜਦੋਂ ਆਪਾਂ ਚੜ੍ਹਾਈ ਚੜ੍ਹਦੇ ਆ ਨਾ, ਮਾਤਾ ਰਾਣੀ ਦੇ ਦਰਬਾਰ ਤੇ ਜਾਂਦੇ ਆ ਤੇ ਜੈ ਮਾਤਾ ਦੀ ਕਰੀ ਜਾਂਦੇ ਤੇ ਅੱਗੇ ਅੱਗੇ ਜਾਈ ਜਾਂਦੇ ਆ। ਐਦਾਂ ਹੀ ਕਿਤੇ ਨਾ ਕਿਤੇ ਤੁਹਾਡੀ ਵੀ ਜਿਹੜੀ ਸ਼ੁਰੂਆਤ ਹੋਈ ਸੀ ਪਹਿਲੇ ਜਾਗਰਣ 'ਚ, ਤੇ ਅੱਜ ਮਾਤਾ ਰਾਣੀ ਦੀ ਕਿਤੇ ਨਾ ਕਿਤੇ ਕਿਰਪਾ ਹੋਈ ਤੇ ਬਟਾਲਾ ਵਾਸੀਆਂ ਦੀ ਵੱਡਿਆਂ ਨੇ ਆਸ਼ੀਰਵਾਦ ਦਿੱਤਾ ਤੇ ਜਿਹੜੇ ਭੈਣ ਭਰਾ ਨੇ ਉਹਨਾਂ ਨੇ ਵੀ ਸਹਿਯੋਗ ਦਿੱਤਾ, ਇੱਥੋਂ ਤੱਕ ਪਹੁੰਚੋ। ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਤਾਈ ਸਾਲ ਦਾ ਸਫ਼ਰ ਅਹ ਇਹ ਜਿਹੜੀ ਟੀਮ ਹੈ ਨਾ, ਟੀਮ ਟੀਮ ਦਾ ਪਤਾ ਹੀ ਨਹੀਂ ਲੱਗਿਆ ਸਤਾਈ ਸਾਲ ਕਿੱਦਾਂ ਨਿਕਲ ਗਏ ਆ।
ਜੀ। ਜੀ।
ਸਭ ਤੋਂ ਵ- ਵੱਧ ਵਧਾਈ ਦੇ ਪਾਤਰ ਨਿਊ ਏਕਤਾ ਕਲੱਬ ਦੀ ਟੀਮ ਹੈ, ਜਿਹੜੇ ਸਤਾਈ ਸਾਲ ਤੋਂ ਉਹੀ ਟੀਮ ਸਤਾਈ ਸਾਲ ਤੋਂ ਸੇਵਾ ਕਰ ਰਹੀ ਹੈ।
ਜੀ।
ਤੇ ਮੈਂ ਭਾਵੁਕ ਹੋ ਜਾਣਾ ਇਹ ਗੱਲ ਕਰਦੇ ਕਰਦੇ ਕਿ ਸਤਾਈ ਸਾਲ ਦਿਨ ਰਾਤ ਮੁੰਡੇ ਸੇਵਾ ਕਰਦੇ ਨੇ ਤੇ ਅੱਜ ਤੱਕ ਜਾਗਰਣ ਦੇ ਵਿੱਚ ਮਹਾਮਾਈ ਦੇ ਆਸ਼ੀਰਵਾਦ ਨਾਲ ਕਦੀ ਕੋਈ ਦਿੱਕਤ, ਕਦੀ ਕੋਈ ਟੈਨਸ਼ਨ ਆਈ ਨਹੀਂ।
ਜੀ।
ਮਹਾਮਾਈ ਨੇ ਆਪਣੇ ਆਪ ਹੀ ਸਾਰੇ ਕੰਮ ਕਰਾਤੇ ਆ।
ਜੀ। ਸੋ ਧੀਰਜ ਜੀ, ਇਸ ਵਾਰ ਬੜਾ ਵਧੀਆ ਉਪਰਾਲਾ ਕੀਤਾ ਗਿਆ। ਕਹਿੰਦੇ ਕਿ ਜਦੋਂ ਵੀ ਆਪਾਂ ਨਵਰਾਤੇ ਰੱਖਦੇ ਹਾਂ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਕੰਜਕ ਪੂਜਨ ਕਰਨੇ ਆ, ਤੇ ਕੰਜਕਾਂ ਵਾਸਤੇ ਤੇ ਛੋਟੇ ਬੱਚਿਆਂ ਵਾਸਤੇ, ਕਹਿੰਦੇ ਪਰਮਾਤਮਾ ਦਾ ਰੂਪ ਹੁੰਦਾ ਛੋਟੇ ਬੱਚੇ, ਉਹਨਾਂ ਵਾਸਤੇ ਬੜਾ ਵਧੀਆ ਉਪਰਾਲਾ ਕੀਤਾ ਗਿਆ। ਕਿੱਦਾਂ ਮਨ ਦੇ ਵਿੱਚ ਆਇਆ ਝੂਲੇ ਲਗਾਣੇ ਨੇ ਜਾਂ ਉਹਨਾਂ ਨੂੰ ਇਹ ਜਿਹੜੀ ਸਰਵਿਸ ਦੇਣੀ ਹੈ, ਕਿੱਦਾਂ ਮਨ ਦੇ ਵਿੱਚ ਆਇਆ ਜੀ ਤੁਹਾਡੇ?
ਦੋ ਤਿੰਨ ਸਾਲ ਤੋਂ ਨਾ ਸਾਡੇ ਇੱਕ ਮੈਂਬਰ ਨੇ ਬਿੱਲੂ ਸ਼ਰਮਾ ਜੀ, ਮੇਰੇ ਨਾਲ ਹੀ ਖੜੇ ਨੇ, ਉਹ ਮੈਨੂੰ ਦੋ ਤਿੰਨ ਸਾਲ ਤੋਂ ਕਹਿੰਦੇ, ਯਾਰ ਝੂਲੇ ਲਵਾ ਦਈਏ।
ਜੀ। ਜੀ।
ਉਹ ਮੈਂ ਉਹਨਾਂ ਨੂੰ ਕਹਿਣਾ, ਛੱਡ ਯਾਰ ਬਿੱਲੂ ਸ਼ਾਹ, ਉਹ ਛੱਡ ਯਾਰ। ਤੇ ਇਸ ਵਾਰ ਬਿੱਲੂ ਨੇ ਕਿਹਾ ਨਹੀਂ ਤੇ ਮੈਨੂੰ ਯਾਦ ਹੀ, ਮੈਂ ਕਿਹਾ ਬਿੱਲੂ ਭਾ ਕਹਿੰਦਾ ਯਾਰ ਝੂਲੇ ਲਵਾਤੇ ਜਾਣ।
ਜੀ।
ਤੇ ਮੈਂ ਚਲੋ ਯਾਰ ਲਵਾਈਏ।
ਜੀ।
ਇਸ ਵਾਰ ਆਪਾਂ ਛੋਟੇ ਛੋਟੇ ਝੂਲਿਆਂ ਤੋਂ ਸਟਾਰਟ ਕੀਤਾ ਵਾ, ਕਿਉਂ ਭਾਜੀ?
ਜੀ।
ਛੋਟੇ ਛੋਟੇ ਝੂਲਿਆਂ ਤੋਂ ਸਟਾਰਟ ਕੀਤਾ ਵਾ ਤੇ ਅਗਲੇ ਸਾਲ ਜੇ ਮਹਾਮਾਈ ਦਾ ਆਸ਼ੀਰਵਾਦ ਰਿਹਾ ਤੇ ਇੱਥੇ ਵੱਡੇ ਤੋਂ ਵੱਡਾ ਝੂਲੇ, ਜੋ ਨਿਊ ਏਕਤਾ ਕਲੱਬ ਦਾ ਜਾਗਰਣ ਕਰਨ ਦਾ ਸਟਾਈਲ ਆ, ਉਹੋ ਜਿਹੇ ਝੂਲੇ ਵੀ ਲੈ ਕੇ ਆਵਾਂਗੇ।
ਜੀ। ਸੋ ਫਿਰ ਅਰੇਂਜਮੈਂਟ ਦੀ ਗੱਲ ਕਰ ਲਈਏ, ਬੜੇ ਪਿਆਰ ਨਾਲ ਅੱਗੇ ਵੀ ਅਰੇਂਜਮੈਂਟ ਵੀ ਬੜੇ ਵਧੀਆ ਤਰੀਕੇ ਨਾਲ ਕੀਤੇ ਜਾਂਦੇ ਨੇ। ਇਸ ਵਾਰ ਫਿਰ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ? ਲਾਈਟ ਦੀ ਗੱਲ ਕਰ ਲਓ, ਲਾਈਟ ਤਾਂ ਆਪਾਂ ਖੁਦ ਦੇਖਦੇ ਪਏ ਹਾਂ ਕਿ ਲਾਈਟ ਤਾਂ ਬਹੁਤ ਖੂਬਸੂਰਤ, ਜਿੱਦਾਂ ਵਿਆਹ ਵਾਲੇ ਘਰ ਵਿਆਹ ਨੂੰ ਸਜਾਇਆ ਹੁੰਦਾ ਨਾ, ਤੇ ਇੱਥੇ ਵੀ ਮਾਤਾ ਰਾਣੀ ਦਾ ਦਰਬਾਰ ਜਿਹੜਾ ਸਜਾਇਆ ਜਾ ਰਿਹਾ। ਉਹ ਅਹ, ਪਰਸ਼ੂਰਾਮ ਚੌਂਕ ਤੋਂ ਲੈ ਕੇ ਤੇ ਉਰਲੇ ਚੌਂਕ ਤੋਂ ਲੈ ਕੇ ਤੇ ਇੱਥੋਂ ਤੱਕ ਦਰਬਾਰ ਤੱਕ ਜਿਹੜਾ ਬੜਾ ਵਧੀਆ ਲਾਈਟ ਦਾ ਸਿਸਟਮ ਕੀਤਾ ਜਾ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਇਹ ਮਹਾਂਮਾਈ ਦਾ ਆਸ਼ੀਰਵਾਦ ਹੈ ਜੀ।
ਜੀ।
ਅਹ ਕੋਈ ਕੁਛ ਨਹੀਂ ਕਰ ਸਕਦਾ, ਇਹ ਮਹਾਂਮਾਈ ਕਰਵਾਉਣ ਵਾਲੀ ਹੈ ਜੀ। ਤੇ ਅਸੀਂ ਤਾਂ ਸਿੱਖ ਵਿੱਚ ਸਾਰੀ ਟੀਮ ਜਿਹੜੀ ਆ ਹੀਲਾ ਵਸੀਲਾ ਬਣੇ ਦੇ ਆ ਜੀ।
ਜੀ।
ਮਹਾਂਮਾਈ ਸਾਨੂੰ ਆਸ਼ੀਰਵਾਦ ਦਿੰਦੀ ਹੈ ਜੀ। ਅਸੀਂ ਨਾ ਲਾਈਟ ਜਾਂ ਭਵਨ ਇਹ ਦੇਖਣ ਜਾਂਦੇ ਆ ਜੀ।
ਜੀ।
ਸਾਡੇ ਬਹੁਤ ਸਾਰੇ ਮੈਂਬਰ ਇਹ ਲਾਈਟ ਭਵਨ ਦੇਖਣ ਜਾਂਦੇ, ਉੱਥੋਂ ਨਵੀਂ ਨਵੀਂ ਚੀਜ਼ ਲੈ ਕੇ ਤੇ ਨਵੀਂ ਨਵੀਂ ਚੀਜ਼ ਲਿਆ ਕੇ ਕੋਸ਼ਿਸ਼ ਕਰਨੇ ਆ ਕਿ ਸ਼ਹਿਰ ਨੂੰ ਨਵੀਂ ਚੀਜ਼ ਦਿੱਤੀ ਜਾਏ।
ਸੋ ਕੀ ਫਿਰ ਬਟਾਲਾ ਵਾਸੀਆਂ ਨੂੰ ਬਟਾਲਾ ਵਾਸੀਆਂ ਨੂੰ ਨਹੀਂ, ਆਪਣੇ ਪਰਿਵਾਰ ਨੂੰ, ਕਿਉਂਕਿ ਸਾਰਿਆਂ ਦਾ ਸਾਂਝਾ ਉਹਨਾਂ ਦਾ ਜਾਗਰਣ ਹੈ ਜੀ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਹਾਂ, ਤੁਸੀਂ ਇੱਕ ਇੱਕ ਸਾਡੇ ਜਾਗਰਣ ਤੇ ਨਾ ਬੋਰਡਾਂ ਤੇ ਇੱਕ ਸਲੋਗਨ ਪੜਿਆ, ਆਪਕਾ ਆਪਣਾ ਜਾਗਰਣ।
ਜੀ।
ਇਹ ਬਟਾਲੇ ਵਾਲਿਆਂ ਦਾ ਜਾਗਰਣ ਆ, ਪਰ ਉਹਦੇ ਥੱਲੇ ਆਪਾਂ ਲਿਖਦੇ ਆ ਸਿੱਖੜੀਆਂ ਮਹੱਲਾ, ਕਿਉਂਕਿ ਆਪਾਂ ਸਿੱਖੜੀਆਂ ਮਹੱਲਾ ਤੋਂ ਇੱਥੇ ਆਏ, ਵੱਡੇ ਹੋਏ ਆ।
ਜੀ। ਜੀ ਜੀ ਜੀ।
ਆਪਣਾ ਰੂਟ ਗਰਾਊਂਡ ਨਹੀਂ ਭੁੱਲਣੀ ਚਾਹੀਦੀ।
ਜੀ।
ਇਹ ਨਿਊ ਏਕਤਾ ਕਲੱਬ ਦਾ ਜਾਗਰਣ ਪਹਿਲਾਂ ਸਿੱਖੜੀਆਂ ਮਹੱਲੇ ਦਾ ਹੁੰਦਾ ਸੀ, ਅੱਜ ਸ਼ਹਿਰ ਦਾ ਵਾ। ਤੇ ਇਹ ਜਾਗਰਣ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇੱਕੋ ਬੇਨਤੀ ਹੈ, ਇਸ ਜਾਗਰਣ ਤੇ ਸਿਰਫ ਆਪਣਾ ਆਸ਼ੀਰਵਾਦ ਦਿਆ ਕਰੋ ਸਾਰਿਆਂ ਨੂੰ ਆ ਕੇ, ਸਾਰੇ ਮੈਂਬਰਾਂ ਨੂੰ ਆ ਕੇ ਆਸ਼ੀਰਵਾਦ ਦਿਆ ਕਰੋ ਤੇ ਮਾਂ ਮਾਈ ਦਾ ਆਸ਼ੀਰਵਾਦ ਲਿਆ ਕਰੋ।
ਸੋ ਪਤਾ ਲੱਗਿਆ ਜੀ, ਜਿਹੜੇ ਮਹਾਮਾਈ ਦੇ ਜਾਗਰਣ ਦੇ ਵਿੱਚ ਆਣਗੇ ਤੇ ਉਹਨਾਂ ਨੂੰ ਬਟਾਲਾ ਵੱਲੋਂ ਤੇ ਨਿਊ ਏਕਤਾ ਕਲੱਬ ਵੱਲੋਂ ਜਿਹੜਾ ਪਿਆਰ ਵੀ ਦਿੱਤਾ ਜਾਏਗਾ, ਉਹ ਕੀ ਪਿਆਰ ਆ, ਉਹ ਵੀ ਜਿਹੜੇ ਮਾਤਾ ਰਾਣੀ ਦੇ ਭਗਤ ਨੇ ਦੇਖ ਰਹੇ ਨੇ, ਉਹਨਾਂ ਨੂੰ ਕੀ?
ਮੈਂ ਤੁਹਾਨੂੰ ਨਾ ਇੱਕ ਛੋਟਾ ਜਿਹਾ ਕੂਪਨ ਦਿਖਾਵਾਂਗਾ।
ਜੀ।
ਇਹ ਇੱਕ ਛੋਟਾ ਜਿਹਾ ਕੂਪਨ ਹੈ ਜੀ।
ਜੀ ਜੀ।
ਇਹਦਾ ਬੜਾ ਸਿੰਪਲ ਜਿਹਾ ਤਰੀਕਾ ਜੀ।
ਜੀ।
ਇਹਦਾ ਇੱਕ ਟੇਅਰ ਆਫ ਪੋਰਸ਼ਨ ਹੈ ਜੀ।
ਜੀ ਜੀ।
ਇਹ ਥੱਲਿਓਂ ਆਪਾਂ ਫਾੜ ਦੇਣਾ ਜੀ।
ਜੀ।
ਇਹਨੂੰ ਫਾੜ ਕੇ ਤੁਸੀਂ ਬਾਕਸ 'ਚ ਡਾਲ ਦੇਣਾ।
ਜੀ।
ਇਹਦੇ ਤੇ ਸੇਮ ਉੱਪਰ ਨੰਬਰ, ਥੱਲੇ ਦੋ ਨੰਬਰ ਹੈ ਜੀ। ਇਹਦੇ ਵਿੱਚ ਸਭ ਤੋਂ ਵਧੀਆ ਗੱਲ ਇਹ ਹੈ ਜੀ, ਜਿਹੜਾ ਵੀ ਸਮਾਨ ਇੱਥੇ ਪਿੱਛੇ ਲਿਖਿਆ, ਤਿੰਨ ਈ ਬਾਈਕ, ਦੋ ਐਲ ਈ ਡੀ, ਦੋ ਮੋਬਾਈਲ, ਉਹ ਦੇ ਕੇ ਜਾਣਾ ਜੀ। ਐ ਨਹੀਂ ਕਿ ਪਹਿਲੀ ਪਰਚੀ ਨਿਕਲ ਗਈ ਤੇ ਦੇਣਾ ਨਹੀਂ ਹੈਗਾ। ਜਿਹੜੇ ਸੰਗਤ ਇੱਥੇ ਬੈਠੀ ਹੋਏਗੀ ਉਹਨਾਂ ਵਿੱਚੋਂ ਨਿਕਲਣਾ। ਮੇਰੀ ਇੱਕ ਸ਼ਹਿਰ ਵਾਸੀ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਆ ਕੂਪਨ ਪਾ ਦੇਣਾ, ਹਰ ਘੰਟੇ ਇੱਕ ਇੱਕ ਸਮਾਨ ਆਪਾਂ ਦੇਈ ਜਾਣਾ ਵਾ, ਇੱਕ ਇੱਕ ਗਿਫਟ ਦੇਈ ਜਾਣਾ ਵਾ। ਤੇ ਮੇਰੀ ਹਰ ਬੰਦੇ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਕੂਪਨ ਪਾਏ ਇੱਥੇ ਰਵੇ, ਕਿ ਉਹ ਕਿ ਬੰਦੇ ਦਾ ਕੂਪਨ ਨਿਕਲੇ ਤੇ ਐ ਨਾ ਹੋਏ ਕਿ ਉਹ ਘਰ ਬੈਠਾ ਹੋਏ, ਆਪਾਂ ਅਗਲੇ ਤੇ ਚੱਲ ਪੈਣਾ ਜੀ। ਮਤਲਬ ਕਿ ਆਪਾਂ ਇਹ ਗਿਫਟ ਦੇ ਕੇ ਜਾਣੇ ਨੇ। ਸਤਾਈ ਸਾਲ ਤੋਂ ਨਿਊ ਏਕਤਾ ਕਲੱਬ ਨੇ ਜਿਹੜਾ ਵਾਅਦਾ ਕੀਤਾ ਉਹ ਪੂਰਾ ਕੀਤਾ ਵਾ, ਤੇ ਸਤਾਈਵੇਂ ਸਾਲ ਵੀ ਉਹ ਵਾਅਦਾ ਪੂਰਾ ਕਰੇਗਾ ਜੀ।
ਸੋ ਇਹ ਮਨ ਦੇ ਵਿੱਚ ਕਿੱਦਾਂ ਆਇਆ ਜੀ ਲੋਕਾਂ ਨੂੰ ਇਹ ਇਹ ਉਪਹਾਰ ਦੇਣਾ ਹੈ ਨਿਊ ਏਕਤਾ ਕਲੱਬ ਨਹੀਂ ਬਟਾਲਾ ਵੱਲੋਂ, ਤੁਹਾਡੀ ਸਮੁੱਚੀ ਟੀਮ ਵੱਲੋਂ, ਇਹ ਕਿੱਦਾਂ ਮਨ ਦੇ ਵਿੱਚ ਆਇਆ ਜੀ?
ਇਹ ਆਪਾਂ ਨਾ ਪਿਛਲੇ ਸੱਤ ਅੱਠ ਸਾਲ ਤੋਂ ਐਲ ਈ ਡੀ, ਮੋਬਾਈਲਸ ਹੋਰ ਗਿਫਟ ਕੱਢਦੇ ਆ।
ਜੀ।
ਤੇ ਉਹ ਆਪਾਂ ਨਾ ਇੱਦਾਂ ਬੈਠੇ ਦੇ ਤੇ ਕੋਈ ਬੱਚਾ ਆਇਆ ਸਾਡੇ ਕੋਲ, ਉਹ ਬੱਚਾ ਕਹਿੰਦਾ ਭਾਜੀ ਐਕਟਿਵਾ ਕੱਢ ਦਿਓ।
ਜੀ।
ਉਹ ਬੱਚੇ ਨੇ ਗੱਲ ਕੀਤੀ ਤੇ ਅਸੀਂ ਤੇ ਸਾਨੂੰ ਤੇ ਇਦਾਂ ਬਹਾਨਾ ਚਾਹੀਦਾ ਹੁੰਦਾ ਗੱਲ ਕੈਚ ਕਰਨ ਵਾਲਾ, ਤੇ ਅਸੀਂ ਗੱਲ ਕੈਚ ਕਰ ਲਈ। ਤੇ ਅਸੀਂ ਮੈਂਬਰਾਂ ਨੇ ਆਪਸ 'ਚ, ਮੈਂ ਯਾਰ ਇਹ ਪਿਛਲੇ ਜਾਗਰਣ ਦੀ ਗੱਲ ਆ, ਮੈਂ ਕਿਹਾ ਯਾਰ ਅਗਲੇ ਸਾਲ ਇੱਕ ਐਕਟਿਵਾ ਕੱਢ ਦੇਣੀ ਹੈ। ਤੇ ਮੁੰਡੇ ਕਹਿੰਦੇ ਯਾਰ ਨਿਊ ਏਕਤਾ ਕਲੱਬ ਹੈ, ਇੱਕ ਨੇ ਗੱਲ ਨਹੀਂ ਬਣਨੀ, ਤਿੰਨ ਕੱਢੋ ਫਿਰ।
ਜੀ।
ਤੇ ਫਿਰ ਨਿਊ ਏਕਤਾ ਕਲੱਬ ਨੇ ਨਿਊ ਏਕਤਾ ਕਲੱਬ ਨੇ ਨਹੀਂ, ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਤਿੰਨ ਈ ਬਾਈਕ, ਦੋ ਐਲਈਡੀ ਤੇ ਦੋ ਮੋਬਾਈਲ।
ਇਹ ਉਪਰਾਲਾ ਸਾਰ ਵਾਸੀਆਂ ਜੀ। ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਤੁਹਾਡਾ ਆਪਣਾ ਜਾਗਰਣ ਹੈ ਤੇ ਤੁਸੀਂ ਇੱਥੇ ਪਹੁੰਚੋ ਤੇ ਮਾਤਾ ਰਾਣੀ ਦਾ ਗੁਣਗਾਨ ਜਿਹੜਾ ਸੁਣੋ, ਤੇ ਨਾਲ ਦੀ ਨਾਲ ਨਿਊ ਏਕਤਾ ਕਲੱਬ ਵੱਲੋਂ ਨਹੀਂ, ਤੁਹਾਡਾ ਆਪਣਾ ਜਾਗਰਣ ਹੈ, ਬਟਾਲੇ ਵੱਲੋਂ ਇੱਕ ਉਪਹਾਰ ਵੀ ਦਿੱਤਾ ਜਾਏਗਾ। ਇੱਕ ਨਹੀਂ, ਤਿੰਨ ਚਾਰ ਉਪਹਾਰ ਦਿੱਤੇ ਜਾਣਗੇ। ਜ਼ਰੂਰ ਜਾਗਰਣ ਦੇ ਵਿੱਚ ਹਾਜ਼ਰੀ ਲਗਾਓ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਪੂਨਮ ਦੀਦੀ ਤੇ ਨਾਲ ਦੀ ਨਾਲ ਤੁਹਾਡੇ ਆਪਣੇ ਮਾਸਟਰ ਸਲੀਮ ਜੀ ਵੀ ਪਹੁੰਚ ਰਹੇ ਨੇ ਤੁਹਾਡੇ ਡਿਮਾਂਡ ਦੇ ਉੱਤੇ, ਬਟਾਲਾ ਦੇ ਵਿੱਚ ਪਹੁੰਚ ਰਹੇ ਨੇ। ਵੱਧ ਚੜ ਕੇ ਸਹਿਯੋਗ ਦਿਓ, ਤੁਹਾਡਾ ਆਪਣਾ ਜਾਗਰਣ ਹੈ। ਜੇ ਲਾਈਟ ਦੀ ਗੱਲ ਕਰ ਲਈਏ ਤਾਂ ਲਾਈਟ ਵੀ ਬਹੁਤ ਵਧੀਆ ਹੈ, ਤੇ ਜੇ ਲੰਗਰ ਦੀ ਗੱਲ ਕਰ ਲਈਏ, ਲੰਗਰ ਵੀ ਬਹੁਤ ਵਧੀਆ ਜਿਹੜਾ ਇੱਥੇ ਬਣਿਆ ਹੋਇਆ, ਤੇ ਨਾਲ ਦੀ ਨਾਲ ਬੱਚਿਆਂ ਵਾਸਤੇ ਜਿਹੜਾ ਹੈ ਨਵਾਂ ਉਪਰਾਲਾ ਕੀਤਾ ਗਿਆ ਝੂਲਿਆਂ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।